ਸੋਧਤ ਸੋਧਤ ਸੋਧ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਛੁਟਕਾਰਾ। ਤੇ ਸੋਧਰ ਦਾ ਪਾਠ ਤਕਰੀਬਨ ਜਿਹੜੇ ਕਰਦੇ ਨੇ, ਰਾਤ ਨੂੰ ਪੜ੍ਹਦੇ ਹੋਣਗੇ। ਸੇ ਮੁਕਤ ਸੇ ਮੁਕਤ ਭਏ। ਕੌਣ? ਜਿਹਨੂੰ ਰੋੜਿਆ ਗਿਆ, ਜਿਹਨੂੰ ਸਾੜਿਆ ਗਿਆ, ਜਿਹਨੂੰ ਦੱਬਿਆ ਗਿਆ? ਨਹੀਂ। ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਇਆ ਜੀ। ਹੁਣ ਜਿਹਨੇ ਹਰ ਨੂੰ ਧਿਆ ਲਿਆ, ਉਹਦੇ ਸਰੀਰ ਦਾ ਕੁਝ ਵੀ ਹੋ ਜੇ, ਮਹਾਰਾਜ ਕਹਿੰਦੇ ਕੋਈ ਫਰਕ ਨਹੀਂ ਪੈਂਦਾ, ਉਹਨੂੰ ਦੱਬਿਆ ਗਿਆ, ਸਾੜਿਆ। ਜਿਹੜਾ ਰੱਬ ਨਾਲ ਜੁੜ ਜਾਂਦਾ, ਉਹਨੂੰ ਇਹਨਾਂ ਚੀਜ਼ਾਂ ਦੇ ਉੱਤੇ ਕੋਈ ਨਹੀਂ ਰਹਿੰਦਾ, ਕਿਉਂਕਿ ਉਹ ਤੇ ਮੁਕਤ ਹੋ ਜਾਂਦਾ ਜੀਂਦੇ ਜੀ। ਤਾਂ ਹੀ ਤੇ ਨਾਮਦੇਵ ਜੀ ਇੱਕ ਸਵਾਲ ਪਰਮਾਤਮਾ ਨੂੰ ਕਰਦੇ ਨੇ, ਮੂਏ ਹੋਏ ਜੋ ਮੁਕਤ ਦੇਹੋਗੇ, ਮੁਕਤ ਨਾ ਜਾਣੇ ਕੋਈ ਰਾਹ। ਐ ਰੱਬ ਜੀ, ਜੇ ਜੀ ਮਰ ਕੇ ਮੁਕਤੀ ਦੇਣੀ ਹੈ, ਫਿਰ ਮਰਨ ਤੋਂ ਬਾਅਦ ਮੁਕਤੀ ਆਪੇ ਮਿਲ ਜੇਗੀ, ਤੇਰੇ ਸਿਮਰਨ ਦਾ ਮੈਨੂੰ ਕੀ ਲਾਭ ਹੈ? ਇਹ ਸਵਾਲ ਕੀਤਾ ਨਾਮਦੇਵ ਜੀ। ਹੁਣ ਸਾਹਿਬ ਇੱਥੇ ਪੜ੍ਹਾ ਰਹੇ ਨੇ, ਕਦੇ ਅਸੀਂ ਆਪਣੇ ਵੱਲ ਵੇਖੀਏ। ਇੱਕ ਫਾਰਸੀ ਦਾ ਅਦੀਬ ਕਹਿੰਦਾ ਹੈ, ਤੂੰ ਖੁਦ ਬਾ ਫੈਸਲਾ ਕਰਨ ਵਾਲੇ ਹੋ। ਸਾਡੀ ਜ਼ਿੰਦਗੀ ਦੇ ਬਹੁਤ ਸਾਰੇ ਕੇਸ ਨੇ, ਲੋਕੀ ਫੈਸਲੇ ਕਰਦੇ ਨੇ, ਪਰ ਗੁਰੂ ਸਾਹਿਬ ਕਹਿੰਦੇ ਨੇ ਜਿੱਥੋਂ ਗੱਲ ਤੇਰੀ ਆਤਮਾ ਦੀ ਆ ਜਾਂਦੀ ਹੈ ਨਾ, ਜਿੱਥੋਂ ਗੱਲ ਪਰਮਾਤਮਾ ਨਾਲ ਜੁੜਨ ਦੀ ਆ ਜਾਂਦੀ ਹੈ, ਉੱਥੇ ਫੈਸਲਾ ਤੈਨੂੰ ਖੁਦ ਕਰਨਾ ਪੈਣਾ, ਦੂਜੇ ਨੇ ਕਰਨਾ ਹੀ ਕੋਈ ਨਹੀਂ, ਨਾ ਦੂਜਾ ਕਰ ਸਕਦਾ। ਇਸੇ ਕਰਕੇ ਗੁਰੂ ਨਾਨਕ ਸਾਹਿਬ ਜੀ ਅੱਜ ਕਹਿੰਦੇ ਨੇ, ਆਪੇ ਬੀਜ, ਤੈਨੂੰ ਆਪ ਬੀਜਣਾ ਪੈਣਾ ਜੋ ਕੁਝ ਤੂੰ ਬੀਜ ਰਿਹਾ। ਔਰ ਗੁਰਬਾਣੀ ਕਹਿੰਦੀ ਹੈ, ਕਰਮਾਂ ਉੱਪਰ ਨਿਬੜੈ ਜੇ ਲੋਚੈ, ਨਬੇੜਾ ਕਰਮਾਂ ਦਾ ਹੋਏਗਾ। ਤੇ ਜਦੋਂ ਮਹਾਤਮਾ ਬੁੱਧ ਨੂੰ ਤੁਸੀਂ ਪੜ੍ਹਦੇ ਹੋ, ਉਹ ਕਹਿੰਦੇ ਨੇ ਕਰਮ ਹੀ ਭਗਵਾਨ ਹੈ, ਕਰਮ ਹੀ ਭਗਵਾਨ ਹੈ। ਉਹਨਾਂ ਨੇ ਬੜਾ ਸੋਹਣਾ ਬਚਨ ਪੜ੍ਹਾਇਆ। ਕਹਿੰਦੇ ਕਿਉਂ? ਕਹਿੰਦੇ ਨੇ ਲੋਕੀ ਰੱਬ ਦੀ ਬੜੀ ਚਿੰਤਾ ਕਰਦੇ ਨੇ, ਪਰਮਾਤਮਾ ਦੀ ਚਿੰਤਾ ਕਰਦੇ ਨੇ, ਕਰਮ ਦੀ ਚਿੰਤਾ ਕਰਦੇ ਹੀ ਕੋਈ ਨਹੀਂ। ਜਾਂ ਏਦਾਂ ਕਹਿ ਲਵਾਂ, ਜੋ ਗੁਰੂ ਨਾਨਕ ਸਾਹਿਬ ਕਹਿ ਰਹੇ ਨੇ ਉਹ ਮੈਂ ਕਰਦਾ ਨਹੀਂ, ਤੇ ਮੁਕਤੀ ਦੀ ਮੈਨੂੰ ਬੜੀ ਚਿੰਤਾ ਹੈ। ਮਹਾਰਾਜ ਕਹਿੰਦੇ ਫਿਰ ਮੁਕਤੀ ਦੀ ਚਿੰਤਾ ਕਿਉਂ ਕਰਦਾ ਹੈ? ਜੋ ਕਰਮ ਕਰ ਰਹੇ ਹੈ, ਫੈਸਲਾ ਆ ਜਾਏਗਾ, ਪੂਰਾ ਨਿਆਂ ਕਰੇ ਕਰਤਾਰ, ਪਰਮਾਤਮਾ ਕਦੇ ਫੈਸਲਾ ਗਲਤ ਨਹੀਂ ਦਿੰਦਾ। ਤੂੰ ਮੁਕਤੀ ਦੀ ਚਿੰਤਾ ਹੈ, ਚਿੰਤਾ ਕਰ ਮੈਂ ਸਿਮਰਨ ਕਿਉਂ ਨਹੀਂ ਕੀਤਾ, ਮੁਕਤੀ ਕਿਵੇਂ ਮਿਲੇਗੀ? ਚਲੋ ਨਮਸਕਾਰ, ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ, ਗੁਰੂ ਨਾਨਕ ਸਾਹਿਬ ਜੀ, ਨਮਸਕਾਰ ਗੁਰਦੇਵ ਕੋ ਸਤ ਨਾਮ ਜਿਸ ਮੰਤਰ ਸੁਣਾਇਆ, ਭਵਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮੈਂ ਸਾਨੂੰ ਸ਼ਬਦ ਦਿੱਤਾ ਹੈ, ਮੁਕਤੀ ਦਾ ਸਥਾਨ। ਸ਼ਬਦ ਸਾਡੀ ਬੰਦ ਖਲਾਸੀ ਕਰਾ ਸਕਦਾ ਹੈ। ਮੇਰਾ ਚਿੱਤ ਸ਼ਬਦ ਵਿੱਚ ਜੁੜ ਜਾਏ। ਹੁਣ ਸਤਿਗੁਰ ਕਹਿੰਦੇ ਨੇ ਕਦੇ ਆਪਣੇ ਸਰੀਰ ਨੂੰ ਪੜ੍ਹਾ ਕੇ ਵੇਖ, ਏ ਸ਼ਰੀਰਾ ਮੇਰਿਆ, ਇਸ ਜਗ ਮੈਂ ਆਏ ਕੈ ਕਿਆ ਤੁਧ, ਕਦੇ ਆਪਣੇ ਆਪ ਨਾਲ ਗੱਲ ਕੀਤੀ? ਤੂੰ ਖੁਦ ਦਾ ਮੁਕਤੀ ਦਾ। ਦੂਸਰਾ ਕਹਿ ਸਕਦਾ ਹੈ ਗੁਰਦੁਆਰੇ ਜਾ, ਦੂਸਰਾ ਕਹਿ ਸਕਦਾ ਹੈ ਕਰਮ ਚੰਗੇ ਕਰ, ਦੂਸਰਾ ਕਹਿ ਸਕਦਾ ਹੈ ਅੰਮ੍ਰਿਤ ਛਕ, ਦੂਸਰਾ ਕਹਿ ਸਕਦਾ ਹੈ ਬਾਣੀ ਪੜ੍ਹ, ਪਰ ਬਾਣੀ ਮੈਂ ਪੜ੍ਹਾਂ ਕਿ ਨਾ ਪੜ੍ਹਾਂ, ਇਹ ਫੈਸਲਾ ਖੁਦ ਦਾ ਮੈਨੂੰ ਕਰਨਾ ਪੈਣਾ। ਮੈਂ ਅੰਮ੍ਰਿਤ ਛਕਾਂ ਜਾਂ ਨਾ ਛਕਾਂ, ਇਹ ਫੈਸਲਾ ਮੈਨੂੰ ਲੈਣਾ ਪੈਣਾ। ਮੈਂ ਗੁਰੂ ਨਾਲ ਜੁੜਾਂ ਨਾ ਜੁੜਾਂ, ਇਹ ਫੈਸਲਾ ਮੈਨੂੰ ਲੈਣਾ ਪੈਣਾ। ਇਸੇ ਕਰਕੇ ਸਾਹਿਬ ਜੀ ਕਹਿੰਦੇ ਹੁਣ ਭਾਈ ਸਾਹਿਬ ਨੰਦ ਲਾਲ, ਕਿਰਪਾ ਕਰ ਹਵਾਏ ਬੰਦਗੀ ਦਰ ਵਜੂਦ ਮਰਾ, ਵਗਰਨਾ ਜੋਗ ਜੂਨੀ ਆਮਦ ਨਮੂਦ ਮਰਾ। ਦਾਤਾ, ਜੇ ਤੇ ਇਸ ਸਰੀਰ ਦੇ ਨਾਲ ਮੈਂ ਤਾਂ ਸਰੀਰ ਤਾਂ ਧਾਰਨ ਕੀਤਾ ਹੈ ਤਾਂ ਕਿ ਇਸ ਸਰੀਰ ਦੇ ਨਾਲ ਮੈਂ ਤੇਰੀ ਬੰਦਗੀ ਕਰ ਸਕਾਂ। ਜੇ ਦਾਤਾ ਤੇਰੀ ਮੈਂ ਬੰਦਗੀ ਨਹੀਂ ਕਰ ਸਕਦਾ, ਫਿਰ ਇਸ ਸਰੀਰ ਦਾ ਮੈਨੂੰ ਬਹੁਤਾ ਲਾਭ ਕੋਈ ਨਹੀਂ ਹੈ। ਇਹ ਤੇ ਸਾਰਿਆਂ ਕੋਲ ਹੈ, ਹੋਰ ਪਸ਼ੂਆਂ ਪੰਛੀਆਂ ਕੋਲ ਹੈ। ਭਾਈ ਸਾਹਿਬ ਨੰਦ ਲਾਲ ਕਹਿੰਦੇ ਨੇ, ਦਾਤਾ ਸਰੀਰ ਮੈਂ ਤਾਂ ਧਾਰਨ ਕੀਤਾ, ਤੇਰੀ ਕੋਈ ਲਾਭ ਨਹੀਂ ਹੈ ਜੇ ਮੈਂ ਤੇਰੀ ਬੰਦਗੀ ਨਹੀਂ ਕਰਦਾ। ਤੇ ਤੁਸੀਂ ਪੜ੍ਹਦੇ ਨਹੀਂ ਸਾਹਿਬ ਦਾ ਬਚਨ, ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹ। ਇਹ ਸਾਹੋ ਨਹੀਂ ਹੈ, ਨਾ ਹੀ ਸ਼ਾਹੋ ਹੈ। ਸ਼ਾਹ ਸ਼ਬਦ ਕਹਿੰਦੇ ਨੇ ਬਾਦਸ਼ਾਹ ਨੂੰ, ਸੁਲਤਾਨ ਨੂੰ। ਉਹਦਾ ਅਸੀਂ ਇਹ ਸ਼ਬਦ ਹੈ ਸਾਹ, ਜਿਹੜੇ ਪ੍ਰਾਣ ਚੱਲਦੇ ਪਏ ਨੇ। ਤੇ ਇੱਥੇ ਕਈ ਵਾਰ ਅਸੀਂ ਸਾਹੋ ਪਾਠ ਕਰਦੇ ਹਾਂ, ਜਿਵੇਂ ਆਪਾਂ ਸ਼ਬਦ ਗਾਇਆ ਸੁਖ ਸਨੇਹ, ਇੱਥੇ ਪਾਠ ਕਰਦੇ ਹਾਂ ਸੁਨੇਹੋ। ਕਈ ਥਾਵਾਂ ਤੇ ਔਂਕੜ ਇੱਕ ਵਚਨ ਪੁਲਿੰਗ ਦਾ ਸੂਚਕ ਹੈ, ਨਾਨਕ ਵਿਗਸੈ ਬੇਪਰਵਾਹ। ਪਰ ਚਲੋ ਖੈਰ ਮੈਂ ਉਧਰ ਨਾ ਜਾਵਾਂ, ਮੈਂ ਇੱਕ ਬੇਨਤੀ ਜ਼ਰੂਰ ਕਰਦਾ, ਜਦ ਵੀ ਗੁਰਬਾਣੀ ਪੜ੍ਹਦੇ ਹੋ ਸੰਥਿਆ ਲੈਣ ਦਾ ਯਤਨ ਕਰੋ ਔਰ ਸੂਝਵਾਨ ਸੱਜਣ ਹੋ। ਕਿਉਂ ਮੈਂ ਸੂਝਵਾਨ ਇਸ ਕਰਕੇ ਵਰਤ ਰਿਹਾ ਕਿਉਂਕਿ ਜੇ ਸੂਝਵਾਨ ਸਿਖਾਉਣ ਵਾਲਾ ਨਾ ਹੋਵੇ ਤੇ ਕਬੀਰ ਸਾਹਿਬ ਨੇ ਠੋਕ ਵਜਾ ਕੇ ਆਖਿਆ, ਆਪ ਡੂਬੇ ਚਹੁ ਵੇਦ ਮੈਂ ਚੇਲੇ ਦੀਏ ਬਹਾਏ।
ਬਹਾਏ।
ਚੇਲਾ ਉਹੀ ਕੁਝ ਸਿੱਖੇਗਾ ਜੋ ਗੁਰੂ ਨੂੰ ਪਤਾ ਹੈ, ਜੋ ਗੁਰੂ ਨੂੰ ਨਹੀਂ ਆਉਂਦਾ ਚੇਲਾ ਕਿੱਥੋਂ ਸਿੱਖੇਗਾ? ਗੁਰੂ ਪਰਪੱਕ ਚਾਹੀਦਾ। ਹੁਣ ਸਤਿਗੁਰੂ ਜੀ ਬਖਸ਼ਿਸ਼ ਕਰਨ, ਮਹਾਰਾਜ ਕਹਿੰਦੇ ਨੇ ਸ਼ਰੀਰਾ ਮੇਰਿਆ ਇਸ ਜਗ ਮੈਂ ਆਏ ਕੇ ਕਿਆ ਤੁਧ ਕਰਮ ਕਮਾਇਆ। ਫਿਰ ਦੁਬਾਰਾ ਦੁਹਰਾ ਰਹੇ ਨੇ, ਕੇ ਕਰਮ ਕਮਾਇਆ, ਬੰਦਾ ਭੁੱਲੇ ਨਾ, ਕੇ ਕਰਮ ਕਮਾਇਆ ਤੁਧ ਸ਼ਰੀਰਾ ਜਾ ਤੂੰ ਜਿਸ ਦਿਨ ਦਾ ਜਗਤ ਆਇਆ ਆਪਣੀ ਜ਼ਿੰਦਗੀ ਨੂੰ ਪੜਚੋਲ ਕੇ ਵੇਖ, ਆਪਣੇ ਆਪ ਨੂੰ ਦੇਖ।
ਜਗ ਮੈਂ ਆਇਆ।
ਅਸੀਂ ਗੁਰਦੁਆਰੇ ਆਉਂਦੇ ਹਾਂ, ਹਾਲਾਂਕਿ ਸਤਸੰਗਤ ਕਰਨ ਦਾ ਇੱਕ ਸਭ ਤੋਂ ਵੱਡਾ ਨੁਕਤਾ ਇਹ ਹੈ, ਬੰਦੇ ਨੇ ਆਪਣੇ ਆਪ ਨੂੰ ਦੇਖਣਾ ਮੈਂ ਕਿੱਥੇ ਖੜਾ ਹਾਂ। ਲੇਕਿਨ ਅਸੀਂ ਜਦੋਂ ਵੀ ਕਿਤੇ ਗੁਰੂ ਘਰ ਵੀ ਚਲੇ ਜਾਈਏ, ਧਾਰਮਿਕ ਸਥਾਨਾਂ ਤੇ ਚਲੇ ਜਾਈਏ, ਮੰਦਰਾਂ 'ਚ ਚਲੇ ਜਾਈਏ, ਮਸਜਿਦ 'ਚ ਚਲੇ ਜਾਈਏ, ਅਸੀਂ ਦੂਸਰੇ ਦਾ ਜੀਵਨ ਲੋਚਦੇ ਰਹਿੰਦੇ ਹਾਂ, ਉਹ ਕਿਵੇਂ ਹੈ, ਉਹ ਕਿਵੇਂ ਹੈ। ਜਦ ਕਿ ਕਬੀਰ ਸਾਹਿਬ ਕਹਿੰਦੇ ਨੇ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ।
ਜੀ
ਤੂੰ ਕਰਨਾ ਕੀ ਹੈ ਬੰਦੇ, ਖੋਜ ਦਿਲ ਨਾ ਫਿਰ ਪਰੇਸ਼ਾਨੀ ਤੂੰ ਆਪਣੀ ਖੋਜ ਕਰਨੀ ਹੈ, ਤੂੰ ਖੜਾ ਕਿੱਥੇ ਹੈ।
ਹਰ ਲੋਚ ਮਾਹੀ।
ਚਲੋ ਇੱਕ ਸਵਾਲ ਪੰਕਤੀ ਹੋਰ ਪੜ੍ਹਾ ਦਵਾਂ ਕਬੀਰ ਸਾਹਿਬ ਜੀ। ਕਿਆ ਤੈਂ ਖਟਿਆ ਕਹਾ ਗਵਾਇਆ, ਚਲੋ ਸਿਤਾਬ ਦੀਵਾਨ ਬੁਲਾਇਆ।
ਇਹਦੇ ਵਿੱਚ ਪੰਕਤੀ ਹਰ ਫੁਰਮਾਨ ਦਰਗਾਹ ਆਇਆ। ਮਾਲਕ ਕਹਿੰਦੇ ਚੱਲ ਹੁਣ ਤੂੰ ਕੀ ਖੱਟਿਆ ਕੀ ਗਵਾਇਆ। ਬੰਦਾ ਦੇਖਦਾ ਨਾ, ਨੌਕਰੀ ਕਰਦਾ, ਕਿੰਨੇ ਮੈਂ ਕਮਾਏ, ਕਿੰਨੇ ਗਵਾਏ, ਕਿੰਨਾ ਕੁਝ ਇਕੱਠਾ ਕੀਤਾ। ਕਦੇ ਜ਼ਿੰਦਗੀ ਦਾ ਕਰਮਾਂ ਦਾ ਹਿਸਾਬ ਸਤਿਗੁਰ ਕਹਿੰਦੇ ਨੇ ਕਦੇ ਦੇਖਿਆ ਲਾ ਕੇ? ਮੁਕਤੀ ਤੈਨੂੰ ਚਾਹੀਦੀ ਹੈ। ਇਹ ਤੇ ਇਹ ਗੱਲ ਕਹਿ ਲੋ ਵੀ ਬੰਦਾ ਕਰਨਾ ਕੁਝ ਨਹੀਂ ਚਾਹੁੰਦਾ ਤੇ ਲਾਭ ਸਾਰਾ ਚਾਹੁੰਦਾ ਹੈ, ਮੁਕਤੀ ਚਾਹੁੰਦਾ ਪਰ ਮੁਕਤੀ ਵਾਸਤੇ ਕਰਦਾ ਕੁਝ ਨਹੀਂ। ਹੁਣ ਜਦੋਂ ਅਸੀਂ ਗੁਰਬਾਣੀ ਨੂੰ ਪੜ੍ਹਦੇ ਹਾਂ, ਮਾਲਕ ਤੇ ਬਹੁਤ ਗਾਂਹ ਲੈ ਗਏ ਤੇ ਗੁਰੂ ਕਹਿੰਦੇ ਤੂੰ ਸਵਰਗਾਂ 'ਚ ਜਾ ਕੇ ਕੀ ਕਰੇਗਾ? ਕਬੀਰ ਸਾਹਿਬ ਨੂੰ ਕਿਸੇ ਨੇ ਸਵਾਲ ਕੀਤਾ, ਸਵਰਗ ਚਾਹੀਦਾ? ਕਾਂਸ਼ੀ ਅੰਦਰ ਰਹਿੰਦੇ ਸਨ, ਮਗਰ ਦੀ ਧਰਤੀ ਤੇ ਆਪਣਾ ਵਾਸਾ ਕੀਤਾ ਤੇ ਉਹਨਾਂ ਲੋਕਾਂ ਨੇ ਕਿਹਾ ਤੂੰ ਮਗਰ ਜਾ ਕੇ ਵਸੇਬਾ ਕਰਦਾ ਨਾ, ਤੂੰ ਨਰਕਾਂ ਦਾ ਭਾਗੀ ਬਣੇਗਾ। ਕਿਉਂ ਕਹਿੰਦੇ ਸਨ? ਕਹਿੰਦੇ ਤੂੰ ਕਾਂਸ਼ੀ ਛੱਡ ਦਿੱਤੀ ਹੈ। ਅਸੀਂ ਧਰਤੀਆਂ ਨੂੰ ਵੀ ਪਵਿੱਤਰ ਤੇ ਪਵਿੱਤਰ ਮੰਨ ਲਿਆ, ਜਦਕਿ ਗੁਰਬਾਣੀ ਕਹਿੰਦੀ ਹੈ ਕਹੋ ਕਬੀਰ ਹੋ ਪਿਆ ਉਦਾਸ, ਤੀਰਥ ਵੱਡਾ ਕੇ ਹਰੀ ਦੇ ਦਾਸ ਕਰਕੇ ਤੀਰਥ ਹੋਂਦ ਵਿੱਚ ਆਇਆ ਹੈ।
ਹਰ ਕਾ ਦਾਸ।
ਤੀਰਥ ਐਵੇਂ ਨਹੀਂ ਹੋਂਦ ਵਿੱਚ ਆਇਆ। ਤੇ ਭਗਤ ਦੇ ਜਿੱਥੇ ਕਦਮ ਪੈ ਜਾਣ, ਆਪਾਂ ਕਿੰਨੀ ਵਾਰ ਪੜ੍ਹਦੇ ਹਾਂ, ਧਰਤੀ ਕੈਸੀ ਵੀ ਹੋਏ ਜਿੱਥੇ ਜਾਏ ਵਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਹੁਣ ਫਿਰ ਮੈਂ ਦੁਹਰਾ ਰਿਹਾ, ਇੱਥੇ ਸਤਿਗੁਰੂ ਬੈਠਾ ਕਿ ਨਹੀਂ ਬੈਠਾ, ਇਹ ਥਾਨ ਸੁਹਾਵਾ ਬਣਿਆ ਕਿ ਨਹੀਂ ਬਣਿਆ।
ਰਾਮ ਰਾਜੇ।
ਆਪਾਂ ਕੇਵਲ ਧਰਤੀ ਤੱਕ ਸੀਮਿਤ ਰਹਿ ਗਏ ਹਾਂ। ਜਿੱਥੇ ਜਾਏ ਵਹਿ ਮੇਰਾ ਸਤਿਗੁਰੂ, ਜਿਸ ਦੇ ਹਿਰਦੇ ਘਰ ਵਿੱਚ ਮੇਰਾ ਸਤਿਗੁਰੂ ਬੈਠ ਗਿਆ ਹੈ, ਉਹ ਜਗ੍ਹਾ ਪਾਕ ਤੇ ਪਵਿੱਤਰ ਬਣ ਗਈ ਹੈ। ਉਹਨੇ ਆਪਣੀ ਆਤਮਾ ਨੂੰ ਜਿੱਤ ਲਿਆ। ਜਾ ਕੋ ਹਰਿ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ ਆਤਮ ਜਿਣੈ ਸਗਲ ਵਸ ਤਾਕੈ। ਸ੍ਰਿਸ਼ਟੀ ਨੂੰ ਵਸ ਵਿੱਚ ਕਰ ਲਿਆ, ਕਿਉਂਕਿ ਜਾ ਕਾ ਸਤਿਗੁਰ ਉਹਨੂੰ ਪੂਰਾ ਗੁਰੂ ਮਿਲ ਗਿਆ। ਤੇ ਜਿੰਨਾ ਚਿਰ ਪੂਰੇ ਗੁਰੂ ਨੂੰ ਧਿਆਉਂਦੇ ਗੱਲ ਬਣਨੀ ਨਹੀਂ। ਹੁਣ ਗੁਰੂ ਕੀ ਕਹਿ ਰਹੇ ਨੇ? ਜਾ ਤੂੰ ਜਗ ਮੈਂ ਆਇਆ ਇੱਕ ਕੰਮ ਕਰ, ਜਿਨ ਹਰ ਤੇਰਾ ਰਚਨ ਰਚਿਆ, ਜਿਹਨੇ ਤੈਨੂੰ ਬਣਾਇਆ, ਤੈਨੂੰ ਘੜਿਆ, ਸੁੰਦਰ ਨੈਣ ਨਕਸ਼ ਤੈਨੂੰ ਦਿੱਤੇ, ਤੂੰ ਤੇ ਉਸ ਨੂੰ ਵੀ ਨਹੀਂ ਮਨ ਚ ਵਸਾਇਆ। ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਗੁਰਦੇਵ ਕਹਿੰਦੇ ਉਸ ਰੱਬ ਨੂੰ ਵੀ ਤੂੰ ਵਿਸਾਰ ਦਿੱਤਾ ਜਿਹਨੇ ਤੈਨੂੰ ਸਵਾਸਾਂ ਦੀ ਪੂੰਜੀ ਦਿੱਤੀ। ਫਿਰ ਸਵਾਸ ਸਾਰਿਆਂ ਨੂੰ ਮਿਲਦੇ ਨੇ ਜੀ, ਹਿੰਦੂ ਨੂੰ ਮਿਲੇ, ਜੈਨ ਨੂੰ ਮਿਲੇ, ਬੋਧੀ ਨੂੰ ਮਿਲੇ। ਤਾਂ ਹੀ ਤੇ ਗੁਰੂ ਸਾਹਿਬ ਜੀ ਕਹਿੰਦੇ ਨੇ ਭਲੇ ਹੋਏ ਜ਼ਿੰਦਗੀ ਸਵਾਸਾਂ ਕਰਕੇ ਹੈ। ਤੇ ਜਦੋਂ ਜਪ ਦਾ ਪਾਠ ਪੜ੍ਹਦੇ ਹੋ, ਸ਼ਲੋਕ ਦੇ ਅਖੀਰ ਵਿੱਚ ਗੁਰੂ ਨੇ ਫਿਰ ਫੈਸਲਾ ਦਿੱਤਾ, ਕਰਿਆ ਜਿਨੀ ਨਾਮ ਧਿਆਇਆ ਗਏ ਮੁਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਜਿਹਨੇ ਨਾਮ ਨੂੰ ਧਿਆਇਆ ਉਹ ਤੇ ਮੁਕਤੀ ਹੋ ਗਈ ਹੈ।
ਨਾਲ।
ਜਿਹਨੇ ਨਾਮ ਨੂੰ ਲੜ ਫੜ ਲਿਆ। ਹੁਣ ਸਤਿਗੁਰੂ ਕਹਿੰਦੇ ਨੇ, ਚਲੋ ਇੱਕ ਮੈਂ ਬੇਨਤੀ ਕਰਕੇ ਅਗਾਂਹ ਵਧਾਂ। ਕਬੀਰ ਸਾਹਿਬ ਜੀ ਕਹਿੰਦੇ ਨੇ, ਕਬੀਰ ਸਾਹਿਬ ਜੀ ਕਹਿੰਦੇ ਨੇ ਇਹ ਸਰੀਰ ਜਿਹੜਾ ਤੈਨੂੰ ਪ੍ਰਾਪਤ ਹੋਇਆ ਨਾ, ਭਲੇ ਕੰਮ ਕਰ ਲੈ। ਨਾਗੇ ਪਾਪ ਤੇ ਗਏ ਜਿਨਕੇ ਲਾਖ।
ਲਾਖ
ਕਬੀਰ ਇਹ ਤਨ ਜਾਏਗਾ, ਇਹ ਤਨ ਨੇ ਜਾਣੀ ਜਾਣਾ, ਇਸ ਸਰੀਰ ਨੇ ਮੁੱਕਣਾ ਹੀ ਮੁੱਕਣਾ। ਭਾਵੇਂ ਤੂੰ ਜਿੰਨਾ ਮਰਜ਼ੀ ਨੂੰ ਸਾਂਭ ਕੇ ਰੱਖ ਲੈ, ਇਹ ਠੀਕਰ ਇੱਕ ਦਿਨ ਭੰਨਣਾ ਹੀ ਭੰਨਣਾ ਹੈ, ਟੁੱਟਣਾ ਹੀ। ਕਹਾਂ ਵਿਸਾਸਾ ਇਸ ਭਾਂਡੇ ਕਾ ਇਤਨਕ।
ਕੇਵਲ ਇਤਨਾ ਕੁ ਲਾਗੈ ਠਨਕਾ। ਵੱਡੇ ਵੱਡੇ ਲੋਕ ਦੁਨੀਆ ਵਿੱਚ ਵੇਖੇ ਹੋਣਗੇ ਜਿਹੜੇ ਆਪਣਾ ਪੂਰਾ ਬੰਦੋਬਸਤ ਰੱਖਦੇ ਨੇ। ਮੈਂ ਇੱਕ ਦ੍ਰਿਸ਼ਟਾਂਤ ਦੇ ਰਿਹਾ ਕੇਵਲ ਆਮ ਦੁਨੀਆ ਦੇ ਵਿੱਚੋਂ, ਕੋਈ ਸਾਖੀ ਨਾਲ ਹੈ। ਉਹ ਖਾਂਦਾ ਜੋ ਡਾਕਟਰ ਕਹਿੰਦਾ ਹੈ, ਉਹ ਪੀਂਦਾ ਜੋ ਡਾਕਟਰ ਕਹਿੰਦਾ ਹੈ, ਉਹ ਕੱਪੜਾ ਲੈਂਦਾ ਜੋ ਡਾਕਟਰ ਕਹਿੰਦਾ ਹੈ, ਉਹੀ ਕੁਝ ਕਰਦਾ ਜੋ ਡਾਕਟਰ ਕਹਿੰਦਾ ਹੈ। ਡਾਕਟਰ ਤੋਂ ਬਗੈਰ ਤੁਰਦਾ ਕੋਈ ਨਹੀਂ। ਤੇ ਇਹ ਇੰਨਾ ਪੈਸਾ ਉਹਨੇ ਲੋਕਾਂ ਨੂੰ ਅੰਗ ਦੇਣ ਵਾਸਤੇ, ਉਹ ਮੈਨੂੰ ਕਿਸੇ ਅੰਗ ਦੀ ਜ਼ਰੂਰਤ ਪੈ ਗਈ, ਕਿਡਨੀ ਦੀ ਜ਼ਰੂਰਤ ਪੈ ਗਈ, ਤੂੰ ਨਾ ਨਹੀਂ ਕਰ ਸਕਦਾ, ਪੈਸਾ ਦਿੱਤਾ ਹੋਇਆ, ਸਾਰਾ ਬੰਦੋਬਸਤ ਹੈ। ਤੇ ਖਿਆਲ ਕਰਿਓ, ਜਿਸ ਵੇਲੇ ਸਵਾਸ ਪੰਖੇਰੂ ਬਣ ਕੇ ਉੱਡੇ ਨਾ, ਕਹਿ ਸਵਾਸ ਏਦਾਂ ਉੱਡੇ ਤੇ ਡਾਕਟਰ ਸਾਰੇ ਦੇ ਸਾਰੇ ਖਲੋਤੇ ਰਹਿ ਗਏ ਸੀ ਵੀ ਬੰਦਾ ਗਿਆ ਕਿੱਧਰ। ਇਹ ਮੌਤ ਨਹੀਂ ਬਖਸ਼ਦੀ। ਰਾਜਾ ਪ੍ਰਜਾ ਸਮ ਕਰ ਮਾਰੈ ਬਰਾਬਰ, ਰਾਜਾ ਪ੍ਰਜਾ ਸਮ ਕਰ ਮਾਰੈ ਸੋ ਕਾਲ ਬੜਾ ਨੀਰੇ। ਫਿਰ ਕਿਹਨੂੰ ਕਿਹਨੂੰ ਮਾਰਦੀ ਹੈ? ਬਾਰੇ ਬੂਢੇ ਤਰੁਨੇ ਭਈਆ, ਤਰੁਨੇ ਜਵਾਨ ਨੂੰ ਤਰੁਣਾ ਪੋ ਇਉ ਹੋਈ ਗਇਓ ਲਿਓ ਜਰਾਤਨ ਜੀ, ਤਰੁਣਾ ਪੋ। ਹੁਣ ਕਹਿੰਦੇ ਨੇ ਬਾਰੇ ਬੂਢੇ ਤਰੁਨੇ ਭਈਆ ਸਭ ਹੂੰ ਜਨ ਲੈ ਜਈ ਹੈ। ਸਰੀਰ ਨੂੰ ਨਹੀਂ ਸਾਂਭਿਆ, ਸਰੀਰ ਨੂੰ ਨਹੀਂ, ਆਤਮਾ ਸਰੀਰ ਦੇ ਹੁੰਦਿਆਂ ਹੁੰਦਾ। ਚਲੋ ਮੈਂ ਸ਼ਬਦ ਵਰਤਦਾ ਘੋੜੀ। ਗੁਰੂ ਗ੍ਰੰਥ ਸਾਹਿਬ ਜੀ ਪੜ੍ਹਦੇ ਹੋ ਨਾ ਜਦੋਂ, ਪਹਿਲਾਂ ਘੋੜੀਆਂ ਨੇ, ਬਾਅਦ ਚ ਅਲਾਹਣੀਆਂ ਨੇ ਜੀ। 75 ਤੇ ਘੋੜੀਆਂ ਤੇ 78 ਤੇ ਜਾ ਕੇ ਅਲਾਹਣੀ ਸ਼ੁਰੂ ਹੁੰਦੀ ਹੈ। ਤੇ ਦੇਖੋ ਕਮਾਲ ਦੀ ਗੱਲ ਹੈ, ਗੁਰੂ ਗ੍ਰੰਥ ਸਾਹਿਬ ਤਰਤੀਬ ਦੇਖੋ। ਮਾਲਕ ਕਹਿੰਦੇ ਨੇ ਘੋੜੀਆਂ ਪੜ੍ਹ ਰਹੇ ਆ, ਲੋਕ ਸੁਹਾਗ ਦੇ ਗੀਤ ਗਾਉਂਦੇ ਨੇ, ਮਾਲਕ ਕਹਿੰਦੇ ਨੇ ਘੋੜੀਆਂ ਗਾ ਲੈ, ਪਰ ਇੱਕ ਗੱਲ ਚੇਤੇ ਰੱਖੀ, ਅੱਜ ਘੋੜੀਆਂ ਗਾ ਰਿਹਾ, ਆਉਣ ਵਾਲਾ ਸਮਾਂ ਇੱਕ ਦਿਨ ਐਸਾ ਵੀ ਆਣਾ, ਤੈਨੂੰ ਅਲਾਹਣੀਆਂ ਵੀ ਗਾਣੀਆਂ ਪੈਣੀਆਂ। ਯਤਨ ਕਰ, ਕਾਹਦਾ ਯਤਨ ਕਰ ਰਿਹਾ ਆਪਾਂ? ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਲੋਕ ਪੜ੍ਹਦੇ ਹੋ ਨਾ, ਸ਼ਲੋਕ ਤੇ ਸਾਰੇ ਸੁਣਦੇ ਹੋ। ਮਹਾਰਾਜ ਕੀ ਕਹਿੰਦੇ ਨੇ? ਯਤਨ ਬਹੁਤ
ਸੁਖ ਕੇ ਕੀਏ।
ਸੁੱਖ ਦੇ ਕਰ ਰਿਹਾ ਨਾ, ਦੁੱਖ ਦਾ ਤੇ ਨਹੀਂ ਮੈਂ ਕਰ ਰਿਹਾ। ਮੈਂ ਕੀਤਾ ਵੀ ਮੇਰਾ ਬਣੇਗਾ ਕੀ? ਥਰ ਹਰ ਕੰਪੈ ਬਾਲਾ ਜੀਉ, ਨਾ ਜਾਣੋ ਕਿਆ ਕਰਸੀ ਜੀਉ। ਇਹ ਸਰੀਰ ਨੂੰ ਕਿਸੇ ਨੇ ਸਾਂਭਣਾ, ਘੋੜੀ ਮਿਲੀ ਹੈ, ਬਸ ਇਹਦੇ ਹੁੰਦਿਆਂ ਹੁੰਦਿਆਂ ਮੈਂ ਪਰਮਾਤਮਾ 'ਚ ਮਿਲ ਜਾਵਾਂ, ਫਿਰ ਮੇਰੇ ਸਰੀਰ ਤੇ ਕੋਈ ਡੱਕਰੇ ਕਰਦੇ। ਮਹਾਰਾਜ ਕਹਿੰਦੇ ਨੇ ਅਗਰ ਇਸ ਸਰੀਰ ਨੂੰ ਕੋਈ ਡੱਕਰੇ ਕਰਦੇ, ਇਹਨੂੰ ਮਿੱਟੀ 'ਚ ਦੱਬਦੇ, ਕੋਈ ਫਰਕ ਨਹੀਂ ਪੈਂਦਾ, ਅਗਰ ਉਹ ਗੁਰਮੁਖ ਪਿਆਰੇ ਨੇ ਆਪਣੀ ਆਤਮਾ ਨੂੰ ਪਹਿਲਾਂ ਪਰਮਾਤਮਾ ਵਿੱਚ ਲੀਨ ਕਰ ਲਿਆ ਹੈ। ਹੁਣ ਮੈਂ ਭਾਈ ਸਾਹਿਬ ਜੀ ਦਾ, ਗੁਰਦਾਸ ਜੀ ਦੇ ਇੱਕ ਬਚਨ ਕਹਿ ਕੇ ਸਮਾਪਤੀ ਕਰ ਰਿਹਾ। ਕਹਿੰਦੇ ਨੇ ਮੱਖਣ ਲਿਆ ਵਿਰੋਲ ਕੇ ਛਾਹ ਛੁੱਟੜ ਹੋਈ। ਆਪਾਂ ਘਰਾਂ ਵਿੱਚ ਰਿੜਕਦੇ ਹਾਂ ਜੀ, ਆਪਾਂ ਪਿੰਡਾਂ ਵਾਲੇ ਬੱਚੇ ਤਕਰੀਬਨ ਰਿੜਕਦੇ ਹਾਂ ਦਹੀਂ ਨੂੰ, ਮੱਖਣ ਸਾਂਭਦੇ ਹਾਂ। ਲੱਸੀ ਜਿਹੜੀ ਹੁੰਦੀ ਹੈ ਨਾ, ਛਾਛ ਕਹਿੰਦੇ ਆ, ਭਾਈ ਸਾਹਿਬ ਨੇ ਛਾਛ ਸ਼ਬਦ ਵਰਤਿਆ, ਛਾਹ ਛੁੱਟੜ ਹੋਈ। ਲੋਕੀ ਕਦੇ ਕਹਿੰਦੇ ਦੇਖਣਗੇ ਵੀ ਭਾਈ ਤੂੰ ਮੱਖਣ ਦਾ ਡੋਲੂ ਲੈ ਜਾ, ਲੱਸੀ ਮੈਂ ਰੱਖਦਾ ਹੈ।
ਤੂੰ ਦੇਸੀ ਘਿਓ ਲੈ ਜਾ, ਲੱਸੀ ਛਾਛ ਮੇਰੇ ਕੋਲ ਰਹਿਣ ਦੇ। ਉਹ ਕਹਿੰਦੇ ਨੇ ਲੱਸੀ ਲੈ ਜਾ ਜਿੰਨੀ ਮਰਜ਼ੀ ਡੋਲੂ ਭਰ ਕੇ। ਅਗਰ ਨਹੀਂ ਵੀ ਕੋਈ ਖੜਦਾ, ਬੰਦਾ ਕਈ ਵਾਰ ਨਾਲੀ 'ਚ ਰੋੜ ਦਿੰਦਾ ਵੀ ਖੜੀ ਤੇ ਹੈ। ਮੱਖਣ ਦੇਖਿਆ ਕਿਸੇ ਨੇ ਨਾਲੀ 'ਚ ਰੋੜਿਆ ਹੋਵੇ? ਕਿਉਂਕਿ ਮੱਖਣ ਤੱਤ ਹੈ। ਮੱਖਣ ਲਿਆ ਵਿਰੋਲ ਕੈ, ਛਾਛ ਛੁੱਟੜ ਹੋਈ। ਤੁਹਾਡੀ ਸਮਝ ਵਿੱਚ ਛੇਤੀ ਆ ਜਾਏਗਾ। ਮੱਖਣ ਨੂੰ ਸਾਂਭਦੇ ਆ, ਛਾਛ ਨੂੰ ਸੁੱਟਦੇ ਆ। ਅਗਲੀ ਪੰਕਤੀ ਸੁਣਿਓ। ਮੱਖਣ ਲਿਆ ਵਿਰੋਲ ਕੈ ਛਾਛ ਛੁੱਟੜ ਹੋਈ, ਪੀੜ ਲਈ ਰਸ ਗੰਨਿਓ ਛਿਲ ਛੁਹੈ ਨਾ ਕੋਈ। ਗੰਨੇ ਚੋਂ ਰਸ ਕੱਢਿਆ ਜਾਂਦਾ ਜੀ। ਜਿੰਨਾ ਚਿਰ ਗੰਨੇ 'ਚ ਰਸ ਰਹਿੰਦਾ, ਬੰਦਾ ਗੰਨਾ ਸਾਂਭ ਕੇ ਰੱਖਦਾ। ਘਲਾੜੀ ਵਾਲਿਆਂ ਨੂੰ ਦੇਖਿਓ, ਗੰਨੇ ਨੂੰ ਹੱਥ ਨਹੀਂ ਪਾਣ ਦਿੰਦੇ, ਪਸ਼ੂ ਨੂੰ ਹੱਥ ਨਹੀਂ, ਮੂੰਹ ਨਹੀਂ ਪਾਣ ਦਿੰਦੇ। ਤੇ ਜਦੋਂ ਉਸ ਗੰਨੇ ਨੂੰ ਕੋਹਲੂ ਵਿੱਚ ਦੀ ਪੀੜਿਆ ਜਾਂਦਾ ਹੈ, ਉਹਦਾ ਰਸ ਕੱਢ ਲੈਣ ਨਾ, ਤੇ ਛਿੱਲੜਾਂ ਨੂੰ ਕੋਈ ਹੱਥ ਨਹੀਂ ਲਾਉਂਦਾ। ਹੁਣ ਭਾਵੇਂ ਕੋਈ ਪੰਡ ਬੰਨ੍ਹ ਕੇ ਲੈ ਜਾਏ, ਉਹੀ ਛਿੱਲੜਾਂ ਉਸੇ ਗੰਨੇ ਦਾ ਰਸ ਕੱਢਣ ਵਾਸਤੇ ਘਲਾੜੀ ਦੀ ਭੱਠੀ ਵਿੱਚ ਝੋਕੀਆਂ ਜਾਂਦੀਆਂ ਨੇ। ਰਸ ਸਾਂਭਿਆ ਜਾਂਦਾ ਹੈ। ਪੀੜ ਲਈ ਰਸ ਗੰਨਿਓ ਛਿਲ ਛੁਹੈ ਨਾ ਕੋਈ। ਵਾਹ, ਫਿਰ ਕਹਿੰਦੇ ਨੇ, ਰੰਗ ਮਜੀਠੋਂ ਨਿਕਲੈ ਅੱਡ ਲਹੈ ਨ ਸੋਈ। ਪੁਰਾਣੇ ਜ਼ਮਾਨੇ ਵਿੱਚ ਮਜੀਠ ਦੀ ਬੇਲ ਚੋਂ ਰੰਗ ਕੱਢਦੇ ਸਨ। ਜਦੋਂ ਰੰਗ ਨੂੰ ਬੇਲ ਵਿੱਚ ਪਾਉਂਦੇ ਸਨ ਨਾ, ਪਕਾਉਂਦੇ ਸਨ, ਤੇ ਰੰਗ ਨਿਕਲ ਗਿਆ, ਬੇਲ ਨੂੰ ਪਰਾਂ ਵਗਾ ਕੇ ਮਾਰਦੇ ਸਨ। ਵਾਸ ਲਈ ਫੁਲਵਾੜੀਓਂ, ਵਾਸ ਲਈ ਫੁਲਵਾੜੀਓਂ, ਫਿਰ ਮਿਲੈ ਨਾ ਢੋਈ। ਫਰਜ਼ ਕਰੋ ਤੁਸੀਂ ਫੁੱਲ ਲੈ ਕੇ ਆਉਂਦੇ ਹੋ ਗੁਰੂ ਦੀ ਹਜ਼ੂਰੀ ਵਿੱਚ, ਮੰਦਰਾਂ 'ਚ ਲੋਕੀ ਚੜਾਉਂਦੇ ਨੇ। ਇੱਕ ਅਦੀਬ ਨੇ ਬੜਾ ਸੋਹਣਾ ਗਿਆਨ ਦੇ ਦਿੱਤਾ ਹੈ ਸਾਨੂੰ ਜੀਵਨ ਬਾਰੇ ਜੀ। ਉਹ ਕਹਿੰਦੇ ਨੇ, फूल खिलते हैं, फूल खिलते हैं मुरझाने की तख़य्युल लेकर। ਜੇ ਜਨਮ ਮਿਲਿਆ ਤੇ ਮਰਨ ਪਹਿਲਾਂ ਮਿਲਿਆ। फूल खिलते हैं मुरझाने की तख़य्युल लेकर, जिसे हंसता हुआ पाओगे वो परेशान होगा। ਕਹਿੰਦੇ ਨੇ ਫੁੱਲਾਂ ਨੂੰ ਓਨਾ ਚਿਰ ਸਾਂਭਿਆ ਜਾਂਦਾ ਸੁਗੰਧੀ ਹੋਵੇ, ਜਦੋਂ ਮੁਰਝਾ ਜਾਣ, ਉਹ ਫੁੱਲਾਂ ਨੂੰ ਲੋਕੀ ਪੰਡ ਵਿੱਚ ਬੰਨ੍ਹ ਕੇ ਬਾਹਰ ਵਗਾ ਕੇ ਮਾਰਦੇ ਨੇ। ਕਾਇਆ ਹੰਸ ਵਿਛੁੰਨਿਆ ਸੁਗੰਧੀ ਹੋਵੇ, ਜਦੋਂ ਮੁਰਝਾ ਜਾਣ, ਉਹ ਫੁੱਲਾਂ ਨੂੰ ਲੋਕੀ ਪੰਡ ਵਿੱਚ ਬੰਨ੍ਹ ਕੇ ਬਾਹਰ ਵਗਾ ਕੇ ਮਾਰਦੇ ਨੇ। ਕਾਇਆ ਹੰਸ ਵਿਛੁੰਨਿਆ ਤਿਸ ਮਿਲੈ ਨਾ, ਤਿਸ ਕੋ ਨ ਸਥੋਈ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ, ਹੁਣ ਕਾਇਆ ਵਿੱਚ ਹੰਸ ਹੈ, ਜੀਵ ਆਤਮਾ ਹੈ। ਬੰਦਾ ਸਰੀਰ ਦੀ ਪੁੱਛ ਪੜਤਾਲ ਕਰਦਾ ਹੈ ਜੀ। ਬੰਦਾ ਲੇਟ ਹੋ ਜਾਏ, ਫੋਨ ਕਰਦਾ ਹੈ, ਪੁੱਤ ਨਹੀਂ ਆਇਆ, ਪਿਤਾ ਨਹੀਂ ਆਇਆ, ਮਿੱਤਰ ਨਹੀਂ ਆਇਆ, ਪਤਨੀ ਨਹੀਂ ਆਈ, ਧੀ ਨਹੀਂ ਆਈ, ਫਿਕਰ ਕਰਦਾ ਹੈ। ਤੇ ਜਦੋਂ ਇਸ ਸਰੀਰ ਚੋਂ ਆਤਮਾ ਉੱਡ ਜਾਂਦੀ ਹੈ ਨਾ, ਕਹਿੰਦੇ ਨੇ ਫਿਰ ਸਰੀਰ ਨੂੰ ਸਾਂਭਣਾ ਬੜਾ ਔਖਾ ਹੋ ਜਾਂਦਾ ਹੈ। ਤੇ ਮਹਾਰਾਜ ਫਿਰ ਗੁਰਬਾਣੀ ਵਿੱਚ ਕਹਿੰਦੇ ਨੇ, ਘਟ ਫੂਟੈ ਕੋ ਬਾਤ ਨਾ ਪੁੱਛੈ ਕਾਢੋ ਹੁਣ ਤੇ ਕਹਿੰਦੇ ਨੇ ਜੇ ਕੋਈ ਲੇਟ ਵੀ ਹੋ ਗਿਆ ਤੇ ਸ਼ਮਸ਼ਾਨ ਭੂਮੀ 'ਚ ਮਿਲ ਜਾਏਗਾ, ਅਸੀਂ ਘਰ ਵੀ ਰੱਖ ਸਕਦੇ ਹਾਂ।
ਕਾਢ।
ਵਾਹ। ਜਿਸ ਬੰਦੇ ਦੇ ਕੋਲੋਂ ਬੰਦਾ ਜੀਂਦਿਆਂ ਡਰਦਾ ਨਹੀਂ ਸੀ, ਜਦੋਂ ਪਾਨ ਪਖੇਰੂ ਉੱਡੇ ਨੇ, ਹੁਣ ਉਹ ਭੂਤ ਜਾਪਦਾ ਹੈ। ਉਹਨੂੰ ਕੱਢਣ ਵਾਸਤੇ ਬੰਦਾ ਮੰਜਾ, ਬਿਸਤਰਾ, ਕੱਪੜਾ, ਪਤਾ ਨਹੀਂ ਕਿਆ ਕੁਝ ਘਰੋਂ ਵਗਾ ਕੇ ਬਾਹਰ ਮਾਰਦਾ ਹੈ। ਜੇ ਪਾਠ ਰਖਾਣਾ ਹੋਵੇ ਨਾ, ਇੱਕ ਬੇਨਤੀ ਕਰ ਰਿਹਾ ਤੁਹਾਨੂੰ ਮੈਂ, ਗੁਰੂ ਗ੍ਰੰਥ ਸਾਹਿਬ ਦਾ ਅਦਬ ਕਰੋ। ਪਾਠ ਰਖਾਣਾ ਹੋਵੇ, ਜਿਸ ਕਮਰੇ 'ਚ ਬੰਦੇ ਦੀ ਚੜ੍ਹਾਈ ਹੋ ਜਾਂਦੀ ਹੈ ਨਾ, ਉਹ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਉੱਥੇ ਨਹੀਂ ਕਰ ਸਕਦੇ। ਕਮਰਾ ਚੰਗਾ ਨਾ ਹੋਵੇ, ਦੂਜੇ 'ਚ ਕਰ ਲਓ, ਪਰ ਨਹੀਂ, ਅਸੀਂ ਇਤਨੇ ਮਨਮਤ ਦੇ ਪੱਕੇ ਹੋ ਚੁੱਕੇ ਹਾਂ ਵੀ ਨਹੀਂ, ਜਿੱਥੇ ਬੰਦੇ ਨੇ ਸਵਾਸ ਤਿਆਗੇ ਨਾ, ਉਸੇ ਕਮਰੇ ਵਿੱਚ ਗੁਰੂ ਨੂੰ ਲੈ ਕੇ ਜਾਣਾ, ਤਾਂ ਹੀ ਮੁਕਤੀ ਹੋਏਗੀ। ਇਹ ਸਾਡਾ ਭੁਲੇਖਾ ਹੀ ਹੈ। ਗੁਰੂ ਨੇ ਕੀ ਕਿਹਾ? ਜੀਵਤ ਪਿਤਰ ਨਾ ਮਾਨੈ ਕੋਊ, ਮੂਏ ਸ਼ਰਾਧ ਗਰਾਹੀ। ਆ ਮਨਾਇਆ ਪ੍ਰਕਾਸ਼ ਦਿਹਾੜਾ ਬਾਬੇ ਨਾਨਕ ਦਾ। ਮੇਰੇ ਵਾਸਤੇ ਗੁਰੂ ਉਸ ਦਿਨ ਪ੍ਰਗਟ ਹੋਏਗਾ ਜਿਸ ਦਿਨ ਮੈਂ ਮੰਨਾਂਗਾ। ਜੇ ਮੁਹਾਕਾ ਘਰ ਮੁਹੈ ਘਰ ਮੈਂ ਪਿਤਰੀ ਦੇਹ, ਅੱਗੇ ਵਸ ਸੁਝਾਣੀਐ ਪਿਤਰੀ ਚੋਰ ਕਰੇ, ਵੱਢੀਐ ਹੱਥ ਦਲਾਲ ਕੈ। ਗੁਰੂ ਕਹਿੰਦੇ ਨੇ ਦਲਾਲੀ ਕਰਦਾ ਨਾ, ਦਲਾਲੀ ਵੀ ਤੇਰੇ ਪੂਰਵ ਜਨਮ ਪਹੁੰਚ ਗਿਆ, ਦਲਾਲੀ ਕਰਦਾ ਹੈ। ਮਹਾਰਾਜ ਕਹਿੰਦੇ ਉਹਦੇ ਹੱਥ ਵੀ ਵੱਢੇ ਜਾਣਗੇ। ਸਾਡੇ ਕੋਲੋਂ ਕੀਰਤਨ ਕਰਦੇ ਆ ਜੇ ਦਲਾਲੀ ਕਰਦੇ ਹੋਈਏ, ਅਰਦਾਸ ਕਰਨਾ ਦਲਾਲੀ ਕਰਦੇ ਹੋਈਏ, ਪਾਠ ਕਰਨਾ ਦਲਾਲੀ ਕਰਦੇ ਹੋਈਏ, ਵੱਢੀਐ ਹੱਥ ਦਲਾਲ ਕੈ, ਮੁਸਫੀ ਇਹ ਕਰੇ, ਫਿਰ ਮਿਲਣਾ ਕੀ ਹੈ? ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇ।
ਘਾਲੇ ਦੇ।
ਮਹਾਰਾਜ ਕਹਿੰਦੇ ਸਰੀਰ ਨੂੰ ਕਿਸੇ ਨੇ ਨਹੀਂ ਸਾਂਭਣਾ, ਸਾਂਭਣਾ ਆਤਮਾ ਨੂੰ ਜਾਂਦਾ ਹੈ। ਇਸ ਕਰਕੇ ਤੂੰ ਭਲੇ ਹੈ, ਸਰੀਰ ਛੱਡਣ ਤੋਂ ਪਹਿਲਾਂ ਪਹਿਲਾਂ ਆਪਣੀ ਆਤਮਾ ਨੂੰ ਪਰਮਾਤਮਾ ਵਿੱਚ ਮਿਲਾ ਲੈ, ਤਾਂ ਕਿ ਤੇਰਾ ਜਨਮ ਮਰਨ ਦਾ ਖੇਡ ਜਿਹੜਾ ਹੈ ਉਹ ਮੁਕਤ ਹੋ ਜੇ। ਇਤਨੀ ਕੁ ਸੇਵਾ ਆਪ ਜੀ ਨੇ ਪ੍ਰਵਾਨ ਕਰਨੀ। ਇੱਕ ਸ਼ਾਇਰ ਦੇ ਬਚਨ ਕਹਿ ਕੇ ਮੈਂ ਸਮਾਪਤੀ ਕਰਦਾ। ਉਹ ਕਹਿੰਦਾ ਹੈ, ਗੋਸ਼ਾ ਕਬਰ ਮੇਂ ਜਬ ਕੇ ਸੋਨਾ ਹੋਗਾ, ਵਹਾਂ ਨਾ ਬਿਸਤਰਾ ਔਰ ਨਾ ਬਿਛੋਨਾ ਹੋਗਾ, ਨਾ ਕੋਈ ਹੋਗਾ ਯਾਰ, ਨਾ ਕੋਈ ਦੋਸਤ ਹੋਗਾ, ਏਕ ਹਮ ਹੋਂਗੇ ਯਾ ਕਬਰ ਕਾ ਕੋਨਾ ਹੋਗਾ। ਗੁਰੂ ਕਿਰਪਾ ਕਰੇ, ਬਖਸ਼ਿਸ਼ ਕਰੇ। ਭਾਈ ਸਾਹਿਬ ਭਾਈ ਗੁਰਚਰਨ ਸਿੰਘ ਜੀ ਵਿੰਗ ਕਮਾਂਡਰ ਦੇ ਪ੍ਰਤੀ ਇਹੀ ਅਰਦਾਸ ਸਾਡਾ ਫਰਜ਼ ਬਣਦਾ ਹੈ ਜੀ, ਅਰਦਾਸ ਕਰਨੀ, ਦਾਤਾ ਜੀ ਉਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਓ। ਤੇ ਸਾਨੂੰ ਵੀ, ਅਸੀਂ ਆਪਣੇ ਵਾਸਤੇ ਮੰਗਣਾ, ਜੋ ਆਇਆ ਸੋ ਚੱਲਸੀ, ਵਾਰੀਐ, ਤੇ ਅੱਗੇ ਫਿਰ ਜਿਸ ਕੇ ਜੀ ਉਹ ਸਾਹਿਬ ਮਨੋ ਵਿਸਾਰੀਐ।
ਸਭ ਕੋ ਵਾਰੀ ਵਾਰੀ। ਪ੍ਰਾਨ ਹੈ।
ਗੁਰੂ ਕਿਰਪਾ ਕਰੇ, ਅਸੀਂ ਜੀਂਦਿਆਂ ਰਿਸ਼ਤੇ ਨਿਭਾਈਏ, ਮਾਤਾ ਪਿਤਾ ਦੀ ਸੇਵਾ ਕਰੀਏ, ਜੀਂਦਿਆਂ ਸਾਕਾਂ ਦੀ ਪੁੱਛ ਪੜਤਾਲ ਕਰੀਏ। ਮਰਨ ਤੋਂ ਬਾਅਦ ਕਿਸੇ ਭੂਆ ਨੂੰ ਚਾਰ ਚਾਰ ਲੋਈਆਂ ਦੇਣੀਆਂ, ਮਰਨ ਤੋਂ ਬਾਅਦ ਕਿਸੇ ਫੁੱਫੜ ਨੂੰ ਜਾ ਕੇ ਕੱਪੜੇ ਗਰਮ ਦੇਣੇ। ਸਰਦੀ ਚੱਲੀ ਹੈ, ਸਾਨੂੰ ਪਤਾ ਹੈ ਸਾਡਾ ਕਿਹੜਾ ਰਿਸ਼ਤੇਦਾਰ ਕਮਜ਼ੋਰ ਹੈ, ਉਹਨੂੰ ਗਰਮ ਸੂਟ ਲੈ ਕੇ ਦੇ ਕੇ ਆਓ, ਤਾਂ ਕਿ ਭੂਆ, ਮਾਮਾ, ਚਾਚਾ, ਤਾਈ ਉਹ ਸਾਨੂੰ ਅਸੀਸਾਂ ਦੇਵੇ। ਜੀਂਦਿਆਂ ਅਸੀਂ ਕਿਸੇ ਨੂੰ ਲੀਰ ਨਹੀਂ ਦਿੰਦੇ ਤੇ ਮਰਨ ਤੋਂ ਬਾਅਦ ਕੱਪੜਿਆਂ ਦਾ ਫਿਰ ਢੇਰ ਲਾ ਦਿੰਦੇ ਹਾਂ। ਨਹੀਂ, ਇਹ ਮਨਮਤ ਹੈ ਗੁਰਮੁਖੋ। ਗੁਰੂ ਕਿਰਪਾ ਕਰੇ, ਸਾਡੀਆਂ ਝੋਲੀ ਵਿੱਚ ਭੁੱਲਾਂ ਜਿਹੜੀਆਂ ਨੇ ਝੋਲੀ ਵਿੱਚ ਪਾਉਣ ਦੀ ਕਿਰਪਾਲਤਾ ਕਰਨੀ। ਤਹਿ ਦਿਲੋਂ ਧੰਨਵਾਦ ਗੁਰੂ ਗ੍ਰੰਥ ਸਾਹਿਬ ਜੀ ਦਾ, ਜੋ ਸਾਨੂੰ ਇਹ ਸੁਮੱਤ ਬਖਸ਼ਿਸ਼ ਕਰਦੇ ਨੇ। ਆਪ ਗਵਾਏ ਸੋ ਹਰ ਗੁਣ ਗਾਓ। ਉਪਰੰਤ ਆਪ ਸਾਰੀ ਹੀ ਸਾਧ ਸੰਗਤ ਦਾ ਔਰ ਮੇਰੇ ਅਜ਼ੀਜ਼ ਮਿੱਤਰ ਪਿਆਰੇ ਭਾਈ ਸਾਹਿਬ ਭਾਈ ਸੰਦੀਪ ਸਿੰਘ ਜੀ ਸਫੈਦ ਪੋਸ਼, ਜਿਨ੍ਹਾਂ ਦੇ ਨਾਲ ਅੱਜ ਕਾਫੀ ਸਾਲਾਂ ਬਾਅਦ ਮੇਰੀ ਮੁਲਾਕਾਤ ਹੋਈ ਹੈ। ਤੇ ਮੈਂ ਇਹਨਾਂ ਦੇ ਘਰੇ ਵੀ ਸ਼ਾਮ ਨੂੰ ਗਿਆ ਸੀ ਕੀਰਤਨ ਕਰਨ, ਪਰ ਮੈਨੂੰ ਜ਼ਰੂਰ ਅਫਸੋਸ ਹੈ, ਮੈਂ ਕਿਹਾ ਮੁਲਾਕਾਤ ਹੋਈ ਹੈ, ਪਰ ਇਹ ਮੁਲਾਕਾਤ ਦਾ ਸਮਾਂ ਦੇਖੋ ਰੱਬ ਨੇ ਕੈਸਾ ਬਣਾਇਆ। ਤੋ ਗੁਰੂ ਕਿਰਪਾ ਕਰੇ, ਮਾਤਾ ਜੀ, ਉਹਨਾਂ ਦੇ ਮਾਤਾ ਜੀ ਬੈਠੇ ਨੇ, ਬਹੁਤ ਪਿਆਰ ਮਾਣ ਬਖਸ਼ਦੇ ਹਨ। ਸੋ ਆਪ ਸਾਰੀ ਸੰਗਤ ਦਾ, ਸਾਰਿਆਂ ਦਾ ਧੰਨਵਾਦ। ਗੁਰੂ ਕਿਰਪਾ ਕਰੇ ਜੀ। ਆਓ ਸ਼ਬਦ ਦੀਆਂ ਪੰਕਤੀਆਂ ਕਹਿ ਕੇ ਆਪਾਂ ਆਨੰਦ ਸਾਹਿਬ ਪੜ੍ਹਨਾ ਜੀ।